ਜਿਹੜੀ ਇਹਨਾਂ ਦੀ ਰਿਟਾਇਰ
ਆਪਾਂ ਦੇ ਦਾਂਗੇ, ਕੋਈ ਗੱਲ ਨਹੀਂ, ਫਿਰ ਵਿੱਚ ਆਉਂਦੀ ਨਾ ਮੈਨੂੰ ਪਤਾ ਹੋਵੇ।
ਇਸ ਸਾਈਡ ਦੇਖਿਓ ਸਾਰੇ।
ਪੂਰਾ ਫਰੇਮ ਲਾ, ਪੂਰਾ ਪੂਰਾ ਪੂਰਾ। ਖੋਲ ਖੋਲ ਖੋਲ।
ਕਰ ਲਿਆ ਜੀ, ਕਰ ਲਿਆ ਸਾਰਾ।
Thank you.
ਤੇ ਇਮਾਨਦਾਰੀ ਦੇ ਨਾਲ ਆਪਣੀ ਸੇਵਾ ਨਿਭਾ ਕੇ ਰਿਟਾਇਰ ਹੋ ਰਹੇ ਨੇ ਤੇ ਆਪਣੀ ਜ਼ਿੰਦਗੀ ਦੇ ਇੱਕ ਨਵਾਂ ਚੈਪਟਰ ਸਟਾਰਟ ਕਰਨ ਜਾ ਰਹੇ ਨੇ। ਇਹਦੇ ਲਈ ਅਸੀਂ ਸਾਰੇ ਅੱਜ ਇੱਥੇ ਇਕੱਠੇ ਹੋਏ ਹਾਂ ਤੇ ਇਹਨਾਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ, ਬਹੁਤ-ਬਹੁਤ ਸ਼ੁਭਕਾਮਨਾਵਾਂ। ਤੁਹਾਡੇ ਅੱਗੇ ਦੀ ਜਿਹੜੀ ਨਵਾਂ ਚੈਪਟਰ ਹੈ ਜ਼ਿੰਦਗੀ ਦਾ, ਜਿਹੜਾ ਨੈਕਸਟ ਤੁਸੀਂ ਪੜਾਅ ਆਪਣੀ ਜ਼ਿੰਦਗੀ ਦਾ ਜੀਣ ਜਾ ਰਹੇ ਹੋ, ਉਹ ਸਾਰਾ ਖੁਸ਼ਹਾਲੀ ਤੇ ਤੰਦਰੁਸਤੀ ਭਰਿਆ ਹੋਵੇ। ਤੁਸੀਂ ਹਮੇਸ਼ਾ ਪੁਲਿਸ ਫੈਮਿਲੀ ਦਾ ਪਾਰਟ ਰਹੋਗੇ, ਹਮੇਸ਼ਾ ਤੁਹਾਨੂੰ ਐਜ਼ ਫੈਮਿਲੀ ਮੈਂਬਰ ਹੀ ਅਸੀਂ ਟਰੀਟ ਕਰਾਂਗੇ। ਭਾਵੇਂ ਤੁਸੀਂ ਅੱਜ ਰਿਟਾਇਰ ਹੋ ਰਹੇ ਹੋ, ਪਰ ਅਸੀਂ ਤੁਹਾਨੂੰ ਐਜ਼ ਫੈਮਿਲੀ ਮੈਂਬਰ ਹੀ ਹਮੇਸ਼ਾ ਟਰੀਟ ਕਰਾਂਗੇ ਕਿ ਜਦੋਂ ਵੀ ਕੋਈ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੋਵੇ, ਕੋਈ ਪਰਸਨਲ, ਕੋਈ ਪ੍ਰੋਫੈਸ਼ਨਲ, ਜਦੋਂ ਮਰਜ਼ੀ ਤੁਸੀਂ ਸਾਨੂੰ ਅਪਰੋਚ ਕਰ ਸਕਦੇ ਹੋ। ਮੋਗੇ ਪੁਲਿਸ ਦੇ ਜਿਹੜੇ ਮਰਜ਼ੀ ਅਫਸਰ ਨੂੰ ਅਪਰੋਚ ਕਰ ਸਕਦੇ ਹੋ, ਮੈਨੂੰ ਸਿੱਧਾ ਆ ਕੇ ਦੱਸ ਸਕਦੇ ਹੋ। ਅਸੀਂ ਹਮੇਸ਼ਾ ਤੁਹਾਡੀ ਹੈਲਪ ਕਰਨ ਲਈ ਰੈਡੀ ਹੋਵਾਂਗੇ। ਤੇ ਜਿਹੜੇ ਇੰਸਪੈਕਟਰ ਸਾਹਿਬ ਹਰਜੀਤ ਸਿੰਘ ਜੀ ਨੇ, ਇਹਨਾਂ ਦੇ ਬਾਰੇ ਮੈਂ ਕਹਿਣਾ ਚਾਹਾਂਗਾ, ਅੱਜ ਤੋਂ ਕਰੀਬ 2.5 ਮਹੀਨੇ ਪਹਿਲਾਂ ਜਦੋਂ ਮੈਂ ਇਹਨਾਂ ਨੂੰ ਇੰਚਾਰਜ ਟ੍ਰੈਫਿਕ ਲਾਇਆ, ਇਹ ਉਦੋਂ ਇੰਚਾਰਜ CPRC ਹੁੰਦੇ ਸੀ, ਇੰਚਾਰਜ ਸਾਂਝ ਕੇਂਦਰ। ਤੇ ਇਹ ਕਹਿੰਦੇ ਸੀ, "ਸਰ, ਮੇਰਾ ਥੋੜਾ ਹੀ ਰਿਟਾਇਰਮੈਂਟ ਦਾ ਟਾਈਮ ਰਹਿ ਗਿਆ ਤੇ ਮੈਂ ਠੀਕ ਹਾਂ ਇੱਥੇ।" ਮੈਂ ਕਿਹਾ, "ਵੇਖੋ, ਇੰਚਾਰਜ CPRC ਤੁਸੀਂ ਰਿਟਾਇਰ ਹੋਵੋਗੇ, ਤੁਹਾਡਾ ਨਾਰਮਲ ਰਿਟਾਇਰਮੈਂਟ ਹੋਣਾ ਹੈ। ਇੰਚਾਰਜ ਟ੍ਰੈਫਿਕ ਤੁਸੀਂ ਜਦੋਂ ਰਿਟਾਇਰ ਹੋਵੋਗੇ, ਵਧੀਆ ਤੁਸੀਂ ਕੰਮ ਕਰੋਗੇ, ਤੁਸੀਂ ਪਹਿਲਾਂ ਵੀ ਬਹੁਤ ਚੰਗਾ ਕੰਮ ਕੀਤਾ ਹੈ ਤੇ ਪੂਰੇ ਸ਼ਹਿਰ ਨੇ ਤੁਹਾਡੀ ਰਿਟਾਇਰਮੈਂਟ ਦੇ ਵੇਲੇ ਆਣਾ ਹੈ ਤੇ ਸਾਰਿਆਂ ਨੇ ਤੁਹਾਨੂੰ ਸਨਮਾਨਿਤ ਕਰਨਾ ਹੈ, ਪੂਰੇ ਸ਼ਹਿਰ ਨੇ ਤੁਹਾਨੂੰ ਹਮੇਸ਼ਾ ਯਾਦ ਰੱਖਣਾ ਹੈ।" ਤੇ ਉਹੀ ਗੱਲ ਅੱਜ ਸਹੀ ਹੋਈ ਹੈ। ਤੁਸੀਂ ਸਾਰੇ ਇੱਥੇ ਇੰਨੀ ਵੱਡੀ ਗਿਣਤੀ ਦੇ ਵਿੱਚ ਆਏ ਹੋ ਇੱਕ ਇੰਸਪੈਕਟਰ ਸਾਹਿਬ ਦੀ ਰਿਟਾਇਰਮੈਂਟ ਦੇ ਉੱਤੇ, ਤੇ ਆਹ ਬਹੁਤ ਮਾਣ ਵਾਲੀ ਗੱਲ ਹੈ ਮੋਗੇ ਪੁਲਿਸ ਦੇ ਲਈ ਕਿ ਤੁਸੀਂ ਸਾਰੇ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਹੋ ਇਹਨਾਂ ਨੂੰ ਮਾਨ ਸਨਮਾਨ ਦੇਣ ਲਈ। ਇਹ ਤੋਂ ਮੋਗੇ ਪੁਲਿਸ ਦਾ ਵੀ ਮਾਣ ਜਿਹੜਾ ਹੈ ਉਹ ਵਧਿਆ ਹੈ। ਬਤੌਰ ਇੰਚਾਰਜ ਟ੍ਰੈਫਿਕ ਇਹਨਾਂ ਨੇ ਕਈ ਨਵੇਂ ਉਪਰਾਲੇ ਜਿਹੜੇ ਹੈ ਉਹ ਕੀਤੇ ਸੀ, ਜਿਹਦੇ ਕਰਕੇ ਮੋਗੇ ਦੀ ਟ੍ਰੈਫਿਕ ਪ੍ਰੋਬਲਮ ਤੇ ਕਾਫੀ ਹੱਦ ਤੱਕ ਸੁਧਾਰ ਹੋ ਗਿਆ। ਟ੍ਰੈਫਿਕ ਮੈਨੇਜਮੈਂਟ ਦੀ ਜਿਹੜੀ ਪ੍ਰੋਬਲਮ ਸੀ ਉਹ ਕਾਫੀ ਹੱਦ ਤੱਕ ਠੀਕ ਹੋ ਗਈ ਹੈ। ਹੁਣ ਜਿਹੜੇ ਲੰਬੇ ਪਹਿਲਾਂ ਜਾਮ ਲੱਗਦੇ ਸੀ ਜਾਂ ਕੋਈ ਜਿਹੜੀ ਵੀ ਟ੍ਰੈਫਿਕ ਦੀ ਪ੍ਰੋਬਲਮ ਸੀ, ਉਨਾ ਹੀ ਸਟਾਫ ਹੈ, ਉਹੀ ਸੇਮ ਫੋਰਸ ਹੈ, ਪਰ ਹੁਣ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਸਾਰਾ ਮੈਨੇਜ ਕੀਤਾ। ਭਾਵੇਂ ਕੜੀ ਧੁੱਪ ਹੋਵੇ ਜਾਂ ਤੇਜ਼ ਬਾਰਿਸ਼ ਆਂਦੀ ਹੋਵੇ, ਇਹ ਹਮੇਸ਼ਾ ਫੀਲਡ ਦੇ ਵਿੱਚ ਮੌਜੂਦ ਰਹਿੰਦੇ ਸੀ। ਜਦੋਂ ਵੀ ਮੈਂ ਸ਼ਹਿਰ 'ਚ ਨਿਕਲਦਾ ਸੀ, ਕਿਤੇ ਨਾ ਕਿਤੇ ਮੈਨੂੰ ਜ਼ਰੂਰ ਦਿਸਦੇ ਸੀ। ਆਪ ਫੀਲਡ 'ਚ ਉਤਰ ਕੇ ਇਹ ਮੈਨੇਜ ਕਰਦੇ ਸੀ, ਕੱਲੇ ਕੱਲੇ ਮੁਲਾਜ਼ਮ ਨੂੰ ਮੋਟੀਵੇਟ ਵੀ ਕਰਦੇ ਸੀ ਕਿ ਆਪਣੀ ਡਿਊਟੀ ਜਿਹੜੀ ਹੈ ਉਹ ਮਿਹਨਤ ਤੇ ਇਮਾਨਦਾਰੀ ਨਾਲ ਕੀਤੀ ਜਾਂਦੀ ਹੈ। ਆਹ ਸਾਰਾ ਸਾਡੇ ਲਈ ਇੱਕ ਇੰਸਪੀਰੇਸ਼ਨ ਵੀ ਹੈ, ਮੋਟੀਵੇਸ਼ਨ ਵੀ ਹੈ ਤੇ ਬੜਾ ਕੁਝ ਸਾਨੂੰ ਇਸ ਚੀਜ਼ ਤੋਂ ਸਿੱਖਣ ਨੂੰ ਵੀ ਮਿਲਿਆ ਹੈ। ਤੇ ਲਾਸਟ ਦੇ ਵਿੱਚ ਮੈਂ ਆਹੀ ਕਹਿਣਾ ਚਾਹਾਂਗਾ, ਤੁਸੀਂ ਬਹੁਤ ਵਧੀਆ ਸੇਵਾ ਦਿੱਤੀ ਹੈ ਮੋਗਾ ਸ਼ਹਿਰ ਨੂੰ ਤੇ ਇਹਦੇ ਲਈ ਮੋਗਾ ਪੁਲਿਸ ਜਿਹੜਾ ਹੈ ਪੂਰਾ ਸਟਾਫ ਤੇ ਮੋਗਾ ਸ਼ਹਿਰ ਤੁਹਾਨੂੰ ਹਮੇਸ਼ਾ ਯਾਦ ਰੱਖੇਗਾ। ਤੇ ਚਾਰੇ ਜਿਹੜੇ ਪੁਲਿਸ ਮੁਲਾਜ਼ਮ ਨੇ ਜਿਹੜੇ ਰਿਟਾਇਰ ਹੋ ਰਹੇ ਹੈ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੈਂ ਸਰਦਾਰ ਹਰਜੀਤ ਸਿੰਘ, ਇੰਚਾਰਜ ਟ੍ਰੈਫਿਕ ਸਟਾਫ ਮੋਗਾ, ਉਹਨਾਂ ਦੀ ਰਿਟਾਇਰਮੈਂਟ ਤੇ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਅਸੀਂ ਬਹੁਤ ਲੰਮਾ ਸਮਾਂ ਉਹਨਾਂ ਦੇ ਨਾਲ ਡਿਊਟੀ ਕੀਤੀ ਤੇ ਡਿਊਟੀ ਦੇ ਦੌਰਾਨ ਅਸੀਂ ਬਹੁਤ ਕੁਝ ਉਹਨਾਂ ਤੋਂ ਸਿੱਖਿਆ। ਬੜੀ ਮਿਹਨਤ ਤੇ ਬੜੀ ਲਗਨ ਦੇ ਨਾਲ ਡਿਊਟੀ ਕੀਤੀ। ਜਿੱਥੇ ਅਸੀਂ ਉਹਨਾਂ ਦੇ ਨਾਲ ਡਿਊਟੀ ਕੀਤੀ, ਉੱਥੇ ਸਾਨੂੰ ਉਹਨਾਂ ਦੇ ਨਾਲ ਸਿਮਰਨ ਕਰਨ ਦਾ ਵੀ ਬਹੁਤ ਸਮਾਂ ਮਿਲਿਆ। ਅਸੀਂ ਸਿਮਰਨ ਕੀਤਾ ਇਕੱਠੇ ਬੈਠ ਕੇ ਤੇ ਅਸੀਂ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਵੀ ਐਸੇ ਅਫਸਰ ਚੜ੍ਹਦੀ ਕਲਾ ਦੇ ਵਿੱਚ ਰਹਿਣ। ਐਸੇ ਅਫਸਰ ਸਾਡੇ ਮਹਿਕਮੇ ਦੇ ਵਿੱਚ ਬਹੁਤ ਘੱਟ ਨੇ ਤੇ ਅਸੀਂ ਉਹਨਾਂ ਤੋਂ ਬਹੁਤ ਕੁਝ ਸਿੱਖਿਆ ਏ। ਜਿੱਥੇ ਅਸੀਂ ਉਹਨਾਂ ਦੇ ਨਾਲ ਮੇਨ ਬਾਜ਼ਾਰ ਦੇ ਵਿੱਚ ਟ੍ਰੈਫਿਕ ਦੇ ਮਸਲੇ ਹੱਲ ਕੀਤੇ, ਕਬਾੜੀਆ ਬਾਜ਼ਾਰ ਦੇ ਵਿੱਚ ਗਏ, ਸਬਜ਼ੀ ਮੰਡੀ ਵਗੈਰਾ ਦੇ ਵਿੱਚ ਕਲੀਅਰ ਕਰਾਇਆ ਸਾਰਾ ਟ੍ਰੈਫਿਕ। ਤੇ ਐਸੇ ਅਫਸਰ ਵਿਰਲੇ ਹੁੰਦੇ ਨੇ ਜਿਹੜੇ ਇੰਨੀ ਮਿਹਨਤ ਤੇ ਲਗਨ ਦੇ ਨਾਲ ਡਿਊਟੀ ਕਰਦੇ ਨੇ ਤੇ ਸਾਡੇ ਵਰਗੇ ਮੁਲਾਜ਼ਮਾਂ ਨੂੰ ਵੀ ਉਹਨਾਂ ਦੇ ਨਾਲ ਜਿਹੜਾ ਡਿਊਟੀ ਕਰਨ ਦਾ ਸੁਭਾਗਾ ਸਮਾਂ ਮਿਲਦਾ ਹੈ। ਮੈਂ ਇੱਕ ਵਾਰ ਫਿਰ ਸਰਦਾਰ ਹਰਜੀਤ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਹਨਾਂ ਦੇ ਨਾਲ ਸਾਨੂੰ ਡਿਊਟੀ ਕਰਨ ਦਾ ਸੁਭਾਗਾ ਸਮਾਂ ਮਿਲਿਆ। ਅਸੀਂ ਮਿਹਨਤ ਤੇ ਲਗਨ ਦੇ ਨਾਲ ਉਹਨਾਂ ਦੇ ਨਾਲ ਡਿਊਟੀ ਨਿਭਾਈ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਇੰਸਪੈਕਟਰ ਹਰਜੀਤ ਸਰ ਜੀ ਸਾਡੇ 'ਚ ਰਿਟਾਇਰਮੈਂਟ ਹੋਣ ਜਾ ਰਹੇ ਆ। ਉਹਨਾਂ ਦੀ ਕਮੀ ਸਾਨੂੰ ਹਮੇਸ਼ਾ ਹੀ ਮਹਿਸੂਸ ਹੋਊਗੀ। ਸਰ ਜਦੋਂ ਸਵੇਰੇ ਆਉਂਦੇ ਸੀ ਰੋਲ ਕਾਲ ਵਿੱਚ, ਸਵੇਰੇ 8 ਵਜੇ ਹੀ ਅਸੀਂ ਡਿਊਟੀ ਪਰ ਆ ਜਾਂਦੇ ਸੀਗੇ। ਸਾਡੀ ਗਿਣਤੀ ਹੋ ਕੇ ਸਰ ਨੇ ਸਾਨੂੰ ਬਹੁਤ ਕੁਝ ਸਮਝਾਉਂਦੇ ਹੁੰਦੇ ਆ ਵੀ ਇੱਦਾਂ ਕਰਨਾ, ਰੱਬ ਦਾ ਨਾਂ ਵੀ ਲੈਂਦੇ ਨੇ, ਹੋਰ ਬਹੁਤ ਗੱਲਾਂ ਕਰਦੇ ਨੇ ਵੀ ਤੁਸੀਂ ਚੰਗਾ ਮਾੜਾ ਜੋ ਵੀ ਆ, ਸਾਡੇ ਮਤਲਬ ਕਿ ਪਿਤਾ ਸਮਾਨ ਸਾਨੂੰ ਬਹੁਤ ਜ਼ਿਆਦਾ ਸਤਿਕਾਰ ਦਿੰਦੇ ਨੇ। ਕਦੇ ਸਾਨੂੰ ਮਾੜਾ ਨਹੀਂ ਕਿਹਾ ਸਰ ਨੇ, ਕਦੇ ਵੀ ਨਹੀਂ ਕੁਛ ਕਿਹਾ ਗਾ। ਵੀ ਇਹ ਹਮੇਸ਼ਾ ਇਹ ਮਹਿਸੂਸ ਕਰਾਉਂਦੇ ਵੀ ਮੈਂ ਤੁਹਾਡੇ ਨਾਲ ਹੀ ਖੜ੍ਹਾ ਵਾਂ, ਤੁਹਾਡੇ ਬਾਪ ਦੀ ਤਰ੍ਹਾਂ ਤੁਹਾਡੇ ਨਾਲ ਖੜ੍ਹਾ ਵਾਂ। ਤੇ ਸਰ ਦਾ ਸਿਰ ਨੀਵਾਂ ਨਹੀਂ ਹੋਣ ਦਿੱਤਾ। ਜਿੰਨਾ ਡਿਊਟੀ ਪ੍ਰਤੀ ਸਾਨੂੰ ਹੁੰਦਾ ਵਾ ਵੀ ਅਸੀਂ ਕਰਕੇ ਦਿਖਾਉਣੀ ਆ, ਅਸੀਂ ਵਾਧੂ ਡਿਊਟੀ ਕਰਦੇ ਹਾਂ ਸਰ ਦੇ ਹੁੰਦਿਆਂ। ਕਦੇ ਸਰ ਨੂੰ ਕਦੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਦਿੱਤਾ ਗਾ। ਸਾਨੂੰ ਬਹੁਤ ਵਧੀਆ ਲੱਗਦਾ ਸੀ ਜਦੋਂ ਲੋਕੀ ਸਾਨੂੰ ਬੁਲਾਉਂਦੇ ਸੀ ਵੀ ਇੱਦਾਂ ਕਰਕੇ ਹੁਣ ਵਧੀਆ ਵਾ, ਟ੍ਰੈਫਿਕ ਚੱਲਦੀ ਹੈ, ਇੱਦਾਂ ਕਰਕੇ ਵੀ ਸਰ ਦੇ ਹੁੰਦਿਆਂ। ਸਰ ਪਹਿਲਾਂ ਕਦੇ ਰੱਬ ਦਾ ਨਾਂ ਨਹੀਂ ਲਿਆ ਜਾਂਦਾ ਸੀਗਾ। ਮੰਨ ਲਾ ਘਰੇ ਲੈ ਲੈਂਦੇ ਸੀਗੇ, ਪਰ ਡਿਊਟੀ ਦੌਰਾਨ ਕਦੇ ਵੀ ਰੱਬ ਦਾ ਨਾਂ ਨਹੀਂ ਲਿਆ ਜਾਂਦਾ ਸੀਗਾ। ਜਦੋਂ ਦੇ ਸਰ ਆਏ ਨੇ ਟ੍ਰੈਫਿਕ ਵਿੱਚ, ਉਦੋਂ ਦਾ ਅਸੀਂ ਰੱਬ ਸਭ ਯਾਦ ਵੀ ਕਰਵਾਉਂਦੇ ਆ ਸਰ ਰੱਬ ਨੂੰ, ਤੇ ਇੱਦਾਂ ਕਰਕੇ ਸਾਰਿਆਂ 'ਚ ਅਰਦਾਸ ਬੇਨਤੀ ਵੀ ਕਰਦੇ ਆ, ਸਾਰੇ ਵਧੀਆ ਚੜ੍ਹਦੀ ਕਲਾ 'ਚ ਰਹਿਣ।
ਸਰ, ਸਾਨੂੰ ਕਮੀ ਤਾਂ ਬਹੁਤ ਮਹਿਸੂਸ ਹੋਣੀ ਹੈ ਸਰ ਦੀ, ਕਿਉਂਕਿ ਇਹਨਾਂ ਵਰਗੇ ਇਨਸਾਨ ਕਦੇ ਵੀ ਨਹੀਂ ਆਏ ਹੈਗੇ ਗੇ, ਨਾ ਹੀ ਹੋਣਾ ਵਾ। ਸਰ ਬਹੁਤ ਵਧੀਆ, ਨੇਚਰ ਪੱਖੋਂ ਬਹੁਤ ਜ਼ਿਆਦਾ ਵਧੀਆ ਸੀਗੇ। ਇਹ ਮੈਂ ਪਹਿਲਾਂ ਸ਼ਬਦ ਕਹਿ ਕੇ ਗਈ ਹਾਂ ਵੀ ਪਿਤਾ ਸਮਾਨ ਹੈ, ਜੇ ਕਿ ਸਾਨੂੰ ਕਦੇ ਵੀ ਕਮੀ ਮਹਿਸੂਸ ਨਹੀਂ ਹੋਈ ਸਰ ਦੀ, ਇੱਦਾਂ ਕਰਕੇ ਵੀ ਸਾਡੇ ਨਾਲ ਨਹੀਂ ਹੈਗੇ ਗੇ। ਘਰੇ ਵੀ ਜਦੋਂ ਜਾਈਦਾ ਵਾ, ਹਮੇਸ਼ਾ ਪਰਿਵਾਰ 'ਚ ਗੱਲ ਕਰੀਦੀ ਹੈ ਵੀ ਇਹਨਾਂ ਵਰਗੇ ਇਨਸਾਨ ਕਦੇ ਵੀ ਨਹੀਂ ਆਉਣੇ ਹੈਗੇ ਗੇ। ਹਾਂਜੀ ਸਰ, ਮਹਿਸੂਸ ਤਾਂ ਹੁੰਦੀ ਹੋਈ ਹੈ ਕਮੀ, ਕਿਉਂਕਿ ਵੈਸੇ ਸਰ ਚਲੋ ਮੈਂ ਕਹਿੰਦੀ ਹਾਂ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਕਦੇ ਵੀ ਕਦੇ ਵੀ ਕੋਈ ਵੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ ਇਹਨਾਂ ਨੂੰ, ਤੇ ਪਰ ਸਾਨੂੰ ਸਰ ਦੀ ਕਮੀ ਬਹੁਤ ਮਹਿਸੂਸ ਹੋਊਗੀ ਚਲੇ ਗਏ।
ਮੈਂ ਲੇਡੀ ਕਾਂਸਟੇਬਲ ਅਮਨਦੀਪ ਕੌਰ, ਸਹਾਇਕ ਮੁਨਸ਼ੀ ਟ੍ਰੈਫਿਕ ਸਟਾਫ, ਪਿਛਲੇ 1.5 ਸਾਲ ਤੋਂ ਕੰਮ ਕਰ ਰਹੀ ਹਾਂ। ਅੱਜ ਇੰਸਪੈਕਟਰ ਸਰਦਾਰ ਹਰਜੀਤ ਸਿੰਘ ਜੀ ਦੀ ਰਿਟਾਇਰਮੈਂਟ ਹੋਈ ਹੈ। ਅਸੀਂ ਜਦੋਂ ਸਵੇਰ ਆਪਣੇ ਪਰਿਵਾਰ ਨੂੰ ਛੱਡ ਕੇ ਇੱਥੇ ਡਿਊਟੀ ਲਈ ਆਉਂਦੇ ਸੀ ਤਾਂ ਸਾਨੂੰ ਗਿਣਤੀ ਦੇ ਵਿੱਚ ਡਿਊਟੀ ਦੇ ਨਾਲ ਨਾਲ ਪਰਮਾਤਮਾ ਦਾ ਨਾਮ ਵੀ ਕਰਵਾਇਆ ਜਾਂਦਾ ਸੀ। ਜਦੋਂ ਅਸੀਂ ਬਾਜ਼ਾਰ ਵਿੱਚ ਵਿਚਰਦੇ ਹਾਂ ਤਾਂ ਇਹਨਾਂ ਦਾ ਬਹੁਤ ਹੀ ਮਾਨ ਸਨਮਾਨ ਹੁੰਦਾ ਹੈ, ਜਿਹਦੇ ਨਾਲ ਸਾਡਾ ਮਾਨ ਸਨਮਾਨ ਵੱਧਦਾ ਹੈ। ਇੰਸਪੈਕਟਰ ਹਰਜੀਤ ਸਰ ਨੇ ਸਾਨੂੰ ਆਪਣੀਆਂ ਬੇਟੀਆਂ ਧੀਆਂ ਵਾਂਗ ਰੱਖਿਆ ਹੈ। ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਰਿਟਾਇਰਮੈਂਟ ਜਾਣ ਤੋਂ ਬਾਅਦ ਵੀ ਜਦੋਂ ਸਾਨੂੰ ਇਹਨਾਂ ਦੀ ਲੋੜ ਹੋਵੇਗੀ, ਇਹ ਸਾਡੇ ਨਾਲ ਇਸੇ ਤਰ੍ਹਾਂ ਹੀ ਖੜਨਗੇ। ਇਹਨਾਂ ਦੇ ਕੋਲੋਂ ਸਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਿਆ ਹੈ, ਡਿਊਟੀ ਪ੍ਰਤੀ ਵੀ, ਪਰਿਵਾਰਕ ਗੱਲਾਂ ਵੀ, ਡਿਊਟੀ ਲਈ ਵੀ। ਇਹਨਾਂ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ। ਬਹੁਤ ਹੀ ਜ਼ਿਆਦਾ ਕਮੀ ਮਹਿਸੂਸ ਹੋਵੇਗੀ। ਰਿਟਾਇਰਮੈਂਟ ਜਾਣ ਤੋਂ ਬਾਅਦ ਵੀ ਅਸੀਂ ਉਮੀਦ ਕਰਦੇ ਹਾਂ ਇਸੇ ਤਰ੍ਹਾਂ ਹੀ ਸਾਡੇ ਕੋਲ ਆਇਆ ਕਰਨਗੇ।